ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜੋ ਚੈਨਲ ਦੇ ਨਾਲ ਵੀਰ ਨਵੇਂ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਆਪਾਂ ਇਹ ਚੈਨਲ ਤੇ ਕਬੱਡੀ ਦੀ ਅਪਡੇਟ ਪਾਉਂਦੇ ਰਹਿੰਦੇ ਆ। ਸਾਰੇ ਵੀਰ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਨੇ। ਇੱਕ ਭਰਾ ਨਵਜੋਤ ਸਿੱਧੂ ਵੀਡੀਓ ਨੂੰ ਲਾਈਕ ਕਰਦਾ, ਸ਼ੇਅਰ ਕਰਦਾ, ਵਧੀਆ ਸਪੋਰਟ ਕਰ ਰਿਹਾ ਭਰਾ ਦਾ ਬਹੁਤ। ਤੇ ਨਾਲ ਹੀ ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ, ਕਿੱਥੇ ਕਿੱਥੇ ਕਬੱਡੀ ਦੇ ਐਨ ਕਹਿੰਦੇ ਚੋਟੀ ਚੋਟੀ ਦੇ ਮੱਲ ਮਿੱਤਰੋ ਭਿੜਨਗੇ। ਪਹਿਲਾ ਕਬੱਡੀ ਕੱਪ ਆ ਜੋ ਅੱਜ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ 'ਚ ਮਿੱਤਰੋ, ਜਿੱਥੇ ਕਬੱਡੀ ਓਪਨ ਦੇ ਅੱਜ ਵਧੀਆ ਮੈਚ ਹੋਏ ਨੇ। ਤੇ ਨਾਲ ਹੀ ਕੱਲ੍ਹ ਨੂੰ ਕਬੱਡੀ ਅਕੈਡਮੀਆਂ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ 2 ਲੱਖ ਆ ਤੇ ਦੂਸਰਾ ਇਨਾਮ 1.5 ਲੱਖ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਐਨ ਕਹਿੰਦੇ ਨੁਕਰੇ ਵਛੇਰੇ ਦਿੱਤੇ ਜਾਣਗੇ। ਅੱਜ ਦੇ ਦਿਨ ਦਾ ਐਨ ਚੋਟੀ ਦਾ ਖੇਡ ਮੇਲਾ ਹੋਊਗਾ ਮਿੱਤਰੋ ਇਹ। ਚੋਟੀ ਚੋਟੀ ਦੇ ਮੱਲ ਭਿੜਨਗੇ ਉਰੇ। ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ ਤੇ ਨਾਲ ਹੀ ਇਸ ਦਾ ਲਾਈਵ ਚੱਲੇਗਾ ਮਿੱਤਰੋ 7CS ਤੇ ਜੋ। ਤੇ ਨਾਲ ਹੀ ਮਿੱਤਰੋ, ਘੋਲੀਏ ਕਲਾਂ 'ਚ ਅੱਜ ਦੂਜਾ ਦਿਨ ਆ, ਜਿੱਥੇ 60 ਕਿਲੋ ਦੇ ਮੈਚ ਹੋਣਗੇ ਮਿੱਤਰੋ। 32 ਟੀਮਾਂ ਇੰਟਰ ਹੋਣਗੀਆਂ। ਪਹਿਲਾ ਇਨਾਮ ਜਿੱਥੇ 9100 ਆ ਤੇ ਦੂਜਾ ਇਨਾਮ ਜਿੱਥੇ 8100 ਆ। ਤੀਜਾ ਤੇ ਚੌਥਾ ਇਨਾਮ ਵੀ ਰੱਖਿਆ ਗਿਆ ਕਮੇਟੀਆਂ ਵੱਲੋਂ, 45-4500 ਰੁਪਏ ਦਿੱਤਾ ਜਾਊਗਾ। ਨਾਲ ਹੀ ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਰੇਂਜਰ ਸਾਈਕਲਾਂ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਜਾ ਇਨਾਮ 75,000 ਆ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। 80 ਕਿਲੋ ਦੀਆਂ ਵੀ ਸੱਦੀਆਂ ਹੋਈਆਂ ਟੀਮਾਂ ਦੇ ਤਕੜੇ ਮੁਕਾਬਲੇ ਹੋਣਗੇ। ਬਹੁਤ ਸਿਰੇ ਦੀਆਂ ਟੀਮਾਂ ਪਹੁੰਚਣਗੀਆਂ। 80 ਕਿਲੋ ਦਾ ਇੱਥੇ ਪਹਿਲਾ ਇਨਾਮ ਹੈ 41,000 ਆ ਤੇ ਦੂਸਰਾ ਇਨਾਮ 31,000 ਆ। ਤੀਜਾ ਤੇ ਚੌਥਾ ਇਨਾਮ 15-15 ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ 43 ਇੰਚੀ LED ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਓਪਨ ਦੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ। ਐਨ ਕਹਿੰਦੇ ਸਿਰੇ ਦਾ ਮੇਲਾ ਹੋਊਗਾ, ਘੋਲੀਏ ਕਲਾਂ 'ਚ ਲੱਗਣਗੀਆਂ ਰੌਣਕਾਂ। ਲਾਈਵ ਆਉਣਾ ਮਿੱਤਰੋ ਕਬੱਡੀ ਆਸਟ੍ਰੇਲੀਆ ਲਾਈਵ ਤੇ, ਸਾਰੇ ਵੀਰ ਜ਼ਰੂਰ ਜੁੜਿਓ। ਬਹੁਤ ਵਧੀਆ ਟੂਰਨਾਮੈਂਟ ਹੋਊਗਾ ਅੱਜ ਦੇ ਦਿਨ ਦਾ। ਅਪਡੇਟ ਦੇਵਾਂਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਨਾਲ ਹੀ ਮੁੱਲਾਂਵਾਲਾ ਪਸਵਾਲ 'ਚ ਅੱਜ ਦੂਜਾ ਦਿਨ ਆ ਮਿੱਤਰੋ, ਜਿੱਥੇ ਕਬੱਡੀ ਆਲ ਓਪਨ ਦੇ ਚਾਰ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਰੱਖਿਆ ਗਿਆ ਤੇ ਦੂਸਰਾ ਇਨਾਮ 75,000 ਆ। ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ। ਲਾਈਵ ਆਉਣਾ ਇਸ ਦਾ ਮਿੱਤਰੋ ਕਬੱਡੀ ਜੰਕਸ਼ਨ ਤੇ। ਐਨ ਕਹਿੰਦੇ ਮਾਝੇ ਮਾਲਵੇ ਵਾਲੇ ਚੋਟੀ ਚੋਟੀ ਦੇ ਮੱਲ ਪਹੁੰਚਣਗੇ ਉਰੇ। ਟੀਮਾਂ ਵਧੀਆ ਬਣੀਆਂ ਹੋਈਆਂ ਨੇ, ਮੈਚ ਵੀ ਐਨ ਕਹਿੰਦੇ ਸਿਰੇ ਦੇ ਹੋਣਗੇ। ਤੇ ਨਾਲ ਹੀ ਹਰਿਆਣਾ 'ਚ ਆਦੀਆਨਾ ਗਾਓਂ ਮਤਲੌਡਾ, ਜ਼ਿਲ੍ਹਾ ਪਾਣੀਪਤ 'ਚ ਮਿੱਤਰੋ ਅੱਜ ਮੇਲਾ ਸਟਾਰਟ ਆ। ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ। ਇੱਥੇ ਪਹਿਲਾ ਇਨਾਮ ਹੈ 1,11,111 ਤੇ ਦੂਸਰਾ ਇਨਾਮ 61,000 ਆ, ਨਾਲ ਹੀ ਤੀਸਰਾ ਇਨਾਮ 31,000 ਆ। ਹੋਰ ਵੀ ਵਧੀਆ ਕੁਆਟਰਾਂ ਵਾਸਤੇ ਵੀ ਇਨਾਮ ਰੱਖੇ ਕਮੇਟੀ ਵਾਲਿਆਂ ਵੱਲੋਂ। ਤੇ ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ ਡੀਲੈਕਸ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਊਗਾ ਮਿੱਤਰੋ। ਹਰਿਆਣੇ ਵਾਲਿਆਂ ਨੇ ਵੀ ਐਨ ਕਹਿੰਦੇ ਅੱਜ ਵੀ ਸਿਰੇ ਦਾ ਮੈਚ ਹੋਏ ਸੀ ਪੰਜਾਬ ਹਰਿਆਣੇ ਦੇ, ਬਹੁਤ ਵਧੀਆ ਪਲੇਅਰ ਪਹੁੰਚੇ ਸੀ। ਲਾਈਵ ਆਉਣਾ ਇਸ ਦਾ ਮਿੱਤਰੋ ਕਬੱਡੀ HR ਤੇ, ਜੋ YouTube ਦਾ ਚੈਨਲ ਹੈ, ਉਸ ਤੇ ਲਾਈਵ ਚੱਲੇਗਾ ਹਰਿਆਣੇ ਦਾ। ਤੇ ਨਾਲ ਹੀ ਮਿੱਤਰੋ, ਪਿੰਡ ਬਾਲਾਂ, ਜ਼ਿਲ੍ਹਾ ਹੁਸ਼ਿਆਰਪੁਰ 'ਚ ਅੱਜ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। 48 ਕਿਲੋ ਦਾ ਇੱਥੇ ਪਹਿਲਾ ਇਨਾਮ 10,000 ਅਤੇ ਦੂਸਰਾ ਇਨਾਮ 7000 ਆ। ਨਾਲ ਹੀ 60 ਕਿਲੋ ਦੇ ਪਹਿਲਾ ਇਨਾਮ 21,000 ਰੱਖਿਆ ਗਿਆ ਤੇ ਦੂਸਰਾ ਇਨਾਮ 15,000 ਆ। ਬੈਸਟਾਂ ਨੂੰ ਕੱਪ ਹੋਣਗੇ। 70 ਕਿਲੋ ਦੇ ਚਾਰ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 31,000 ਰੱਖਿਆ ਗਿਆ ਤੇ ਦੂਸਰਾ ਇਨਾਮ 21,000 ਆ। ਮਿੱਤਰੋ, ਕਬੱਡੀ ਓਪਨ ਦੇ ਸੱਦੀਆਂ ਹੋਈਆਂ ਛੇ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 71,000 ਰੱਖਿਆ ਗਿਆ ਤੇ ਦੂਜਾ ਇਨਾਮ 61,000 ਆ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਊਗਾ। ਕੁੜੀਆਂ ਦੀਆਂ ਚਾਰ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 41,000 ਤੇ ਦੂਜਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਖਿਡਾਰਨਾਂ ਵਾਸਤੇ ਐਲਈਡੀਆਂ ਨਾਲ ਮਾਨ ਸਨਮਾਨ ਹੋਊਗਾ। ਜ਼ਿਲ੍ਹਾ ਹੁਸ਼ਿਆਰਪੁਰ 'ਚ ਵੀ ਐਨ ਕਹਿੰਦੇ ਸਿਰੇ ਦਾ ਖੇਡ ਮੇਲਾ ਹੋਊਗਾ, ਬਹੁਤ ਤਕੜੇ ਮੱਲ ਪਹੁੰਚਣਗੇ। ਹਨੀ ਪੰਡਤ ਕਰ ਰਿਹਾ ਵਾਪਸੀ ਮਿੱਤਰੋ ਇਹ ਮੇਲੇ ਤੇ, ਸਿਰੇ ਦਾ ਕਬੱਡੀ ਕੱਪ। ਤੇ ਨਾਲ ਹੀ ਮਿੱਤਰੋ, ਹਰਿਆਣਾ 'ਚ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। 60 ਕਿਲੋ ਦਾ ਪਹਿਲਾ ਇਨਾਮ ਜਿੱਥੇ 11,000 ਰੱਖਿਆ ਗਿਆ ਤੇ ਦੂਸਰਾ ਇਨਾਮ 7100 ਆ, ਤੀਜਾ ਇਨਾਮ 5100 ਆ। ਬੈਸਟਾਂ ਨੂੰ ਉਰੇ ਸਰਪ੍ਰਾਈਜ਼ ਦਿੱਤੇ ਜਾਣਗੇ। ਗਾਉਂ ਬੋਨਾ, ਜ਼ਿਲ੍ਹਾ ਕੈਥਲ ਦੇ ਵਿੱਚ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ ਇਹ। ਤੇ ਨਾਲ ਹੀ ਧਰੌਦੀ ਜੀਂਦ 'ਚ 70 ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 15,000 ਆ ਤੇ ਦੂਸਰਾ ਇਨਾਮ 11,000, ਤੀਸਰਾ ਇਨਾਮ 5100 ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ। ਮਿੱਤਰੋ, ਵਜਨੀ ਕਬੱਡੀ ਖਿਡਾਰੀਆਂ ਦੀ ਅਪਡੇਟ ਆਪਾਂ ਤਾਂ ਦਿੰਨੇ ਆ, ਬਹੁਤ ਸਾਰੇ ਕਬੱਡੀ ਖਿਡਾਰੀਆਂ ਦੇ ਫੋਨ ਵੀ ਆਉਂਦੇ ਸੀ ਵਜਨੀ ਕਬੱਡੀ ਖਿਡਾਰੀਆਂ ਦੇ, ਤੇ ਇੰਸਟਾਗ੍ਰਾਮ ਤੇ ਮਿੱਤਰੋ, ਫੇਸਬੁੱਕ ਤੇ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਸੀ ਕਿ ਵੀਰ ਜੀ, ਵਜਨੀ ਕਬੱਡੀ ਖਿਡਾਰੀਆਂ ਦੀ ਵੀ ਅਪਡੇਟ ਦਿਆ ਕਰੋ। ਬਹੁਤ ਘੱਟ ਚੈਨਲਾਂ ਤੇ ਵਜਨੀ ਕਬੱਡੀ ਖਿਡਾਰੀਆਂ ਦੀ ਅਪਡੇਟ ਹੁੰਦੀ ਹੈ। ਇਸ ਕਰਕੇ ਆਪਾਂ ਉਹਨਾਂ ਦੀ ਵੀਰਾਂ ਦੀ ਗੱਲ ਨੂੰ ਜ਼ਰੂਰ ਮੰਨਿਆ। ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਦੱਸਦੇ ਹਾਂ ਆਪਾਂ, ਭਾਵੇਂ ਪ੍ਰਾਈਜ਼ ਘੱਟ ਹੀ ਹੁੰਦਾ, ਪਰ ਇਹਨਾਂ ਨੇ ਆਉਣ ਵਾਲੀ ਕਬੱਡੀ ਦੀ ਕਮਾਂਡ ਨੂੰ ਸਾਂਭਣਾ, ਤਾਂ ਇਹਨਾਂ ਬਾਰੇ ਵੀ ਆਪਾਂ ਜ਼ਰੂਰ ਅਪਡੇਟ ਦਿੰਨੇ ਆ। ਤੇ ਨਾਲ ਹੀ ਮਿੱਤਰੋ, ਸਾਰੇ ਵੀਰ ਕਬੱਡੀ ਖਿਡਾਰੀ, ਕਬੱਡੀ ਪ੍ਰਮੋਟਰ, ਪੰਜਾਬ ਹਰਿਆਣੇ ਦੇ ਜੋ ਵੀ ਪਲੇਅਰ ਖੇਡਦੇ ਨੇ, ਸਾਰਿਆਂ ਨੂੰ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਆ, ਸੱਟਾਂ ਫੇਟਾਂ ਤੋਂ ਸਾਰਿਆਂ ਨੂੰ ਬਚਤ ਰੱਖੇ, ਸਾਰੇ ਖੇਡ ਪ੍ਰਮੋਟਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੇਡ ਪ੍ਰੇਮੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਆਪਣਾ ਸਮਾਂ ਕੱਢ ਕੇ ਕਬੱਡੀ ਨੂੰ ਦੇ ਰਹੇ ਨੇ, ਕਬੱਡੀ ਦਾ ਲਾਈਵ ਆਨੰਦ ਮਾਣਦੇ ਨੇ। ਕਈ ਵੀਰ ਗਰਾਊਂਡਾਂ ਦੇ ਵਿੱਚ ਇੰਨੀ ਠੰਡ ਦੇ ਵਿੱਚ ਕਬੱਡੀ ਖਿਡਾਰੀਆਂ ਦੀ ਖੇਡ ਨੂੰ ਦੇਖਦੇ ਨੇ। ਇਹਨਾਂ ਦਾ ਮੋਹ ਪਿਆਰ ਹੀ ਹੁੰਦਾ ਮਿੱਤਰੋ ਖੇਡ ਪ੍ਰੇਮੀਆਂ ਦਾ, ਜੋ ਇੰਨਾ ਦਿਲੋਂ ਸਤਿਕਾਰ ਕਰਦੇ ਨੇ ਕਬੱਡੀ ਦਾ। ਇੰਨੀ ਠੰਡ ਦੇ ਵਿੱਚ ਭਾਵੇਂ ਲੋਈ ਦੀ ਬੁੱਕਲ ਮਾਰ ਕੇ ਸਾਰਾ ਸਾਰਾ ਦਿਨ ਕਬੱਡੀ ਖਿਡਾਰੀਆਂ ਦੀ ਉਡੀਕ ਕਰਦੇ ਨੇ। ਕੋਈ ਵੀ ਖੇਡ ਪ੍ਰੇਮੀ ਕਿਸੇ ਖਿਡਾਰੀ ਦਾ ਫੈਨ ਹੁੰਦਾ, ਕੋਈ ਕਿਸੇ ਦਾ। ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਹੀ ਮਿੱਤਰੋ, ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਜੀ। ਸਾਰੇ ਵੀਰ ਜੋ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਧੰਨਵਾਦ।